ਮਾਨ ਸਰਕਾਰ ਆਈ ਸੀ, ਉਸ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸਿੱਖਿਆ ਤੇ ਸਿਹਤ ਦੇ ਵੱਲ ਖਾਸ ਧਿਆਨ ਦਿੱਤਾ ਜਾਏਗਾ ਤੇ ਸਿਹਤ ਦੇ ਖੇਤਰ ਦੇ ਵੱਲ ਹੁਣ ਹੋ ਰਹੀ ਹੈ ਪ੍ਰਗਤੀਸ਼ੀਲ।
293 ਲੋਕਾਂ ਨੂੰ ਅੱਜ ਨਿਯੁਕਤੀ ਪੱਤਰ ਮਿਲੇ ਆ। ਲੋਕਾਂ ਦੇ ਵਿੱਚ ਖੁਸ਼ੀ ਆ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਦੇ ਪਰਿਵਾਰਾਂ ਨੂੰ, ਮਾਂ ਪਿਓ ਨੂੰ ਮੁਬਾਰਕਬਾਦ ਦਿੰਦਾ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ। 986 ਦੇ ਕਰੀਬ, 980 ਜਿਹੜੇ ਹੈਗੇ ਆ, ਉਹ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦੀ ਜਿਹੜੀ ਰਿਕਰੂਟਮੈਂਟ ਹੋ ਗਈ ਆ। ਉਹਨਾਂ ਦੀ ਸਰਟੀਫਿਕੇਟ ਵੈਰੀਫਿਕੇਸ਼ਨ ਚੱਲਦੀ ਪਈ ਆ, ਉਹਨਾਂ ਨੂੰ ਬੜੀ ਜਲਦੀ ਨਿਯੁਕਤੀ ਪੱਤਰ ਦਿਆਂਗੇ।
ਸਿਹਤ ਵਿਭਾਗ ਦੇ ਵਿੱਚ ਅੱਜ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਸਾਡੇ ਨਾਲ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਨੇ। ਡਾਕਟਰ ਸਾਹਿਬ, ਸਿਹਤ ਵਿਭਾਗ ਦਾ, ਕਿਉਂਕਿ ਜਦੋਂ ਮਾਨ ਸਰਕਾਰ ਆਈ ਸੀ ਉਸ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸਿੱਖਿਆ ਤੇ ਸਿਹਤ ਦੇ ਵੱਲ ਖਾਸ ਧਿਆਨ ਦਿੱਤਾ ਜਾਏਗਾ ਤੇ ਸਿਹਤ ਦੇ ਖੇਤਰ ਦੇ ਵੱਲ ਹੁਣ ਹੋ ਰਹੀ ਹੈ ਪ੍ਰਗਤੀਸ਼ੀਲ।
ਬਿਲਕੁਲ ਹੋ ਰਹੀ ਹੈ ਜੀ। ਦੇਖੋ, ਤੁਹਾਡੇ ਸਾਹਮਣੇ 293 ਲੋਕਾਂ ਨੂੰ ਅੱਜ ਨਿਯੁਕਤੀ ਪੱਤਰ ਮਿਲੇ ਆ। ਲੋਕਾਂ ਦੇ ਵਿੱਚ ਖੁਸ਼ੀ ਆ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਦੇ ਪਰਿਵਾਰਾਂ ਨੂੰ, ਮਾਂ ਪਿਓ ਨੂੰ ਮੁਬਾਰਕਬਾਦ ਦਿੰਦਾ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ, ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਮੈਂ ਕਿ ਇਸੇ ਤਰ੍ਹਾਂ ਜਿਹੜਾ ਹੈਗਾ ਰੰਗਲਾ ਪੰਜਾਬ ਬਣੂਗਾ ਨਾ, ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ। 400 ਡਾਕਟਰਾਂ ਦੀ ਰਿਕਰੂਟਮੈਂਟ ਚੱਲ ਰਹੀ ਆ। 986 ਦੇ ਕਰੀਬ, 980 ਜਿਹੜੇ ਹੈਗੇ ਆ, ਉਹ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦੀ ਜਿਹੜੀ ਰਿਕਰੂਟਮੈਂਟ ਹੋ ਗਈ ਆ। ਉਹਨਾਂ ਦੀ ਸਰਟੀਫਿਕੇਟ ਵੈਰੀਫਿਕੇਸ਼ਨ ਚੱਲਦੀ ਪਈ ਆ, ਉਹਨਾਂ ਨੂੰ ਬੜੀ ਜਲਦੀ ਨਿਯੁਕਤੀ ਪੱਤਰ ਦਿਆਂਗੇ ਔਰ ਹੋਰ ਵੀ ਜਿਹੜੀਆਂ ਬਾਕੀ ਦੀਆਂ ਰਿਕਰੂਟਮੈਂਟਸ ਉਹ ਵੀ ਸਾਰੀਆਂ ਕਰਾਂਗੇ ਜੀ। ਤੇ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ। ਸਿਹਤ ਕ੍ਰਾਂਤੀ ਦਾ ਹਿੱਸਾ ਜੀ, ਇਹਦੇ ਨਾਲ ਰੰਗਲਾ ਪੰਜਾਬ ਇੱਦਾਂ ਹੀ ਬਣੇਗਾ ਜੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਕਿ ਕਈ ਹਸਪਤਾਲਾਂ ਦੇ ਵਿੱਚ ਵਾਕਈ ਡਾਕਟਰਸ ਦੀ ਬਹੁਤ ਜ਼ਿਆਦਾ ਕਮੀ ਹੈ। ਅਗਰ ਅਸੀਂ ਬਾਰਡਰ ਏਰੀਆ ਦੇ ਵੱਲ, ਫਿਰੋਜ਼ਪੁਰ, ਫਾਜ਼ਿਲਕਾ ਵਾਲੀ ਸਾਈਡ ਜਾ ਕੇ ਦੇਖੀਏ ਤਾਂ ਹੋਸਪਿਟਲਸ ਤਾਂ ਹੈਗੇ ਆ ਪਰ ਫੈਸਿਲਿਟੀਜ਼ ਨਹੀਂ ਹੈਗੀਆਂ, ਕਿਉਂਕਿ ਡਾਕਟਰ ਹੈ ਨਹੀਂ, ਤੇ ਇਸ ਕਰਕੇ ਪੀਜੀਆਈ ਦੇ ਵਿੱਚ ਲਾਈਨਾਂ ਲੱਗਦੀਆਂ ਹੁੰਦੀਆਂ ਕਿਉਂਕਿ ਸਾਰੇ ਇੱਧਰ ਨੂੰ ਦੌੜਦੇ ਆ। ਉਧਰ ਬਿਲਡਿੰਗਸ ਹੈਗੀਆਂ ਪਰ ਬਿਲਡਿੰਗਸ ਉਹ ਚਿੱਟਾ ਹਾਥੀ ਸਾਬਿਤ ਹੋ ਰਹੀਆਂ ਕਿਉਂਕਿ ਵਿੱਚ ਡਾਕਟਰਸ ਦੀ ਕਮੀ ਬਹੁਤ।
ਨਹੀਂ, ਹੁਣ ਡਾਕਟਰਸ ਰੱਖ ਰਹੇ ਹਾਂ ਅਸੀਂ, ਪੈਰਾਮੈਡਿਕਸ ਵੀ ਰੱਖ ਰਹੇ ਹਾਂ, ਡਾਕਟਰਸ ਵੀ ਰੱਖ ਰਹੇ ਹਾਂ, ਦਵਾਈਆਂ ਪਹੁੰਚਾਤੀਆਂ ਹੋਈਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ, ਉਹ ਬਿਲਕੁਲ ਸਾਰਿਆਂ ਨੂੰ, ਪੰਜਾਬ ਦੇ ਸਾਰੇ 3.5 ਕਰੋੜ ਲੋਕਾਂ ਨੂੰ ਅਸੀਂ ਬਹੁਤ ਵਧੀਆ ਸਿਹਤ ਸਹੂਲਤਾਂ ਦਿਆਂਗੇ। ਆਈ ਅਸ਼ੋਰ ਦੈਮ। ਅਸੀਂ ਉਹਦੇ ਵਾਸਤੇ ਉਹ ਜੇ ਉੱਥੇ ਲੋਕਾਂ ਨੂੰ ਜਾਣ ਲਈ ਇਨਸੈਂਟੀਵਾਈਜ਼ ਵੀ ਕਰਨਾ ਪੈਂਦਾ, ਉਹ ਵੀ ਕਰਾਂਗੇ। ਬੱਚਿਆਂ ਦੇ ਵਿੱਚ ਅੱਗੇ ਅਸੀਂ ਜਿਹੜੇ ਨਵੀਆਂ ਬਹੁਤ ਸਾਰੀਆਂ ਐਜੂਕੇਸ਼ਨ, ਜਿਹੜੀ ਮੈਡੀਕਲ ਐਜੂਕੇਸ਼ਨ ਆ, ਉਹਨੂੰ ਵੀ ਰਿਫਾਰਮ ਕਰਨ ਵਾਸਤੇ ਬਹੁਤ ਸਾਰੀਆਂ ਅਸੀਂ ਜਿਹੜੀਆਂ ਨਵੀਆਂ ਸਕੀਮਾਂ ਲੈ ਕੇ ਆ ਰਹੇ ਹਾਂ।
ਡਾਕਟਰ ਸਾਹਿਬ, ਕਿੰਨਾ ਕੁ NHM ਦਾ ਫੰਡ ਪਿਆ ਜਿਹੜਾ ਸੈਂਟਰ ਵੱਲੋਂ ਹਾਲੇ ਤੱਕ ਰਿਲੀਜ਼ ਨਹੀਂ ਕੀਤਾ ਗਿਆ?
1100 ਉਹਨਾਂ ਦਾ ਹੈਗਾ ਜੀ, 225 ਕਰੋੜ ਜਿਹੜਾ ਹੈਗਾ ਉਹ ਜਿਹੜਾ ਆਯੁਸ਼ਮਾਨ ਭਾਰਤ ਸਿਹਤ ਬੀਮਾ ਯੋਜਨਾ ਦਾ ਹੈਗਾ। ਕੁੱਲ ਮਿਲਾ ਕੇ 13-1400 ਕਰੋੜ ਰੁਪਏ ਬਣ ਜਾਂਦਾ ਜੀ।
ਤੇ ਕੀ ਕੁਝ ਰਿਸਪੌਂਸ ਮਿਲਿਆ JP ਨੱਡਾ ਜੀ ਹੋਰਾਂ ਨੂੰ ਮਿਲ ਕੇ?
ਬਹੁਤ ਅੱਛਾ ਪੋਜ਼ਿਟਿਵ ਸੀ, ਬਹੁਤ ਅੱਛਾ ਪੋਜ਼ਿਟਿਵ ਸੀਗਾ ਜੀ। ਨੱਡਾ ਸਾਹਿਬ ਨੇ ਸਾਡਾ ਵਿਊ ਪੁਆਇੰਟ ਸਮਝਿਆ ਔਰ ਅਸੀਂ ਜਿਹੜੇ ਆਪਣੇ ਡਿਫਰੈਂਸਸ ਆ ਉਹ ਆਇਰਨ ਆਊਟ ਕਰ ਲਏ ਆ ਸਾਰੇ, ਤੇ ਅਸੀਂ ਜਿਹੜੀ ਕੋ ਬ੍ਰਾਂਡਿੰਗ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਅਸੀਂ ਉਹ ਪ੍ਰਪੋਜ਼ਲ ਥਰੂ ਕਰਕੇ ਬਹੁਤ ਜਲਦੀ ਫੰਡਸ ਆਉਣੇ ਸ਼ੁਰੂ ਹੋ ਜਾਣਗੇ।
ਤੇ ਕੋ ਬ੍ਰਾਂਡਿੰਗ ਵਿੱਚ ਕੀ ਨਾਮ ਵੀ ਚੇਂਜ ਕੀਤੇ ਜਾਣਗੇ?
ਉਹ ਕਰਾਂਗੇ ਜੀ, ਜਦੋਂ ਕਰਾਂਗੇ, ਜਦੋਂ ਸਾਡਾ ਫਾਈਨਲ ਹੋ ਜਾਏਗਾ, ਤੁਹਾਡੇ ਨਾਲ ਸਾਰਾ ਸ਼ੇਅਰ ਕਰ ਦਾਂਗੇ।
ਅੱਛਾ, ਕਈ ਮੁਹੱਲਾ ਕਲੀਨਿਕਸ ਦਾ ਅੱਜ ਕੀ ਰਿਸਪੌਂਸ ਮਿਲ ਰਿਹਾ? ਇੰਨੇ ਜ਼ਿਆਦਾ ਖੋਲ੍ਹੇ ਗਏ ਆ ਪਰ ਕਈਆਂ 'ਚ ਹਲੇ ਵੀ ਕਹਿੰਦੇ ਫੈਸਿਲਿਟੀਜ਼ ਹੈ ਨਹੀਂ।
ਨਹੀਂ, ਬਹੁਤ ਅੱਛਾ ਚੱਲ ਰਿਹਾ ਜੀ, ਬਹੁਤ ਅੱਛਾ ਚੱਲ ਰਿਹਾ। ਦੇਖੋ, ਜਿਹੜੇ ਕੋਈ ਡਿਸਪੈਂਸਰੀਆਂ ਹੁੰਦੀਆਂ, ਕੋਈ ਡਾਕਟਰ ਛੁੱਟੀ ਚਲਾ ਗਿਆ, ਕੋਈ ਬਿਮਾਰ ਹੋ ਗਿਆ, ਕੋਈ ਛੱਡ ਗਿਆ, ਇਹ ਸਾਰਾ ਚੱਲਦਾ ਰਹਿੰਦਾ। 842 ਆ, ਉਹ 10, 15, 20 ਦੇ ਵਿੱਚ ਜਿਹੜੀਆਂ ਡਾਨਾ ਇਹ ਵਾਲੀਆਂ ਚੇਂਜਸ ਚੱਲਦੀਆਂ ਰਹਿੰਦੀਆਂ ਹੈਗੀਆਂ।
2 ਕਰੋੜ ਤੋਂ ਵੱਧ ਜਿਹੜੇ ਲੋਕ ਆ ਉੱਥੇ ਇਲਾਜ ਕਰਾ ਚੁੱਕੇ ਆ। ਬਹੁਤ ਅੱਛਾ ਚੱਲ ਰਿਹਾ, ਵੀ are very happy ਜੀ। ਉਹਦੀ ਜਿਹੜੀ ਆਊਟਕਮ ਹੈ, ਲੋਕਾਂ ਦਾ ਵਿੱਚ ਉਹਦਾ ਲੋਕਾਂ ਦੀ ਜਿਹੜੀ ਫੀਡਬੈਕ ਹੈ, ਉਹ ਬਹੁਤ ਪੋਜ਼ੀਟਿਵ ਹੈ। ਲੋਕ ਬਹੁਤ ਖੁਸ਼ ਆ ਕਿ ਸਾਨੂੰ ਘਰ ਦੇ ਨੇੜੇ ਟੈਸਟ ਵੀ ਹੁੰਦੇ ਆ, ਦਵਾਈਆਂ ਵੀ ਮਿਲਦੀਆਂ। ਪ੍ਰਾਇਮਰੀ ਕੇਅਰ ਦੇ ਵਿੱਚ ਡਿਸਪੈਂਸਰੀਆਂ ਵਿੱਚ ਅੱਜ ਤੱਕ ਪੂਰੇ ਦੇਸ਼ ਵਿੱਚ ਕਿਤੇ ਟੈਸਟ ਨਹੀਂ ਹੋਏ ਸੀ। ਇਹ ਪਹਿਲੀ ਵਾਰੀ ਆ ਕਿ ਉੱਥੇ ਟੈਸਟ ਵੀ ਹੋ ਰਹੇ ਆ ਔਰ 80 ਦਵਾਈਆਂ ਮਿਲ ਰਹੀਆਂ, 38 ਟੈਸਟ ਹੋ ਰਹੇ ਆ। ਡਾਕਟਰ ਹੈ, ਕੰਪਿਊਟਰਾਈਜ਼ਡ ਹੈ, ਸਟਾਫ ਪੂਰਾ ਹੈ। ਲੋਕ, ਪੀਪਲ are very happy. ਸਾਫ਼ ਸੁਥਰੀ ਬਿਲਡਿੰਗ ਹੈ ਜੀ।
ਆਉਣ ਵਾਲੇ ਸਮੇਂ 'ਚ ਹੋਰ ਵੀ ਦੇਖਿਆ ਜਾਏਗਾ ਕਿ
ਦੇਖਿਆ ਜਾਏਗਾ ਜੀ, ਹੋਰ ਵੀ 30 ਤਿਆਰ ਹੋ ਰਿਹਾ ਹੈਗਾ ਜੀ। ਲਗਾਤਾਰ ਇਸੇ ਤਰ੍ਹਾਂ ਸਿਲਸਿਲਾ ਜਾਰੀ ਰਹੇਗਾ। ਧੰਨਵਾਦ।
ਬਿਲਕੁਲ, ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਾਡੇ ਨਾਲ ਸੀ, ਜਿਨ੍ਹਾਂ ਨੇ ਕਿਹਾ ਕਿ ਇਹ ਸਿਲਸਿਲਾ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ, ਨੌਕਰੀਆਂ ਦੇਣ ਦਾ ਵੀ ਨੌਜਵਾਨਾਂ ਨੂੰ ਤੇ ਸਿਹਤ ਦੇ ਖੇਤਰ ਦੇ ਵੱਲ ਵੀ ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ ਬੜੀ ਪੋਜ਼ਿਟਿਵ ਹੈ ਤੇ ਕਦਮ ਦਰ ਕਦਮ ਜਿਹੜੇ ਅੱਗੇ ਵਧਦੇ ਜਾਵਾਂਗੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਜਿਹੜੀ ਹੈ ਚੰਗੀ ਸਿਹਤ ਮੁਹੱਈਆ ਕਰਵਾਈ ਜਾ ਸਕੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਰੋਕ, ਚੰਡੀਗੜ੍ਹ।